ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ, ਫਰੀਦਕੋਟ ਸ਼ਹਿਰ ਦੇ ਵਿੱਚੋਂ ਗੁਰੂ ਤੇਗ ਬਹਾਦਰ ਨਗਰ, ਇਹ ਟੀਚਰ ਕਲੋਨੀ ਦੇ ਆਪੋਜ਼ਿਟ ਸਾਈਡ ਤੇ ਹੈ। ਚੜ੍ਹਦੇ ਵਾਲੇ ਪਾਸੇ ਗੁਰੂ ਤੇਗ ਬਹਾਦਰ ਨਗਰ ਹੈ ਤੇ ਦੂਜੇ ਪਾਸੇ ਟੀਚਰ ਕਲੋਨੀ। ਫਰੀਦਕੋਟ ਤੋਂ ਮਚਾਕੀ ਮੱਲ ਸਿੰਘ ਨੂੰ ਜਿਹੜੀ ਸੜਕ ਨਿਕਲਦੀ ਹੈ, ਉਸ ਸੜਕ ਦੇ ਉੱਤੇ ਇਹ ਜਿਹੜੇ ਦੋਨੇ ਨਗਰ ਆਉਂਦੇ ਆ, ਜਿਵੇਂ ਗੁਰੂ ਤੇਗ ਬਹਾਦਰ ਨਗਰ ਤੇ ਜਾਂ ਟੀਚਰ ਕਲੋਨੀ ਆ ਜਾਂਦੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਜੌਬ ਕਰਦੇ ਆ ਤੇ ਨਾਲ ਨਾਲ ਪਸ਼ੂ ਪਾਲਣ ਦਾ ਇਹਨਾਂ ਨੂੰ ਸ਼ੌਂਕ ਹੈ, ਘਰੇ ਮੱਝਾਂ ਰੱਖਦੇ ਆ। ਅੱਜ ਇੱਕ ਨੀਲੀ ਰਾਵੀ ਨਸਲ ਵਾਲਾ ਪੱਖ ਹੈ ਦੋਸਤੋ ਮੱਝ ਦਾ, ਉਹ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਬਿਲਕੁਲ ਪਤਲੀ ਚਮੜੀ ਦੀ ਮੱਝ ਹੈ, ਤਾਜ਼ੀ ਸੂਈ ਵੀ ਹੈ। ਜਿਹੜੀ ਕੱਟੀ ਦਿੱਤੀ ਹੈ ਉਹਦੇ ਸੀਮਨ ਦੀ ਡਿਟੇਲ ਬਾਈ ਕੋਲ ਹੈਗੀ ਹੈ, ਉਹ ਵੀ ਇੱਕ ਚੰਗੇ ਬੁੱਲ ਦੀ ਧੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਮੱਝ ਜਿਹੜਾ ਵੀਰ ਖਰੀਦਣਾ ਚਾਹੂਗਾ ਉਹਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੂੰਗਾ, ਕਾਲ ਤੁਸੀਂ ਉਸ ਨੰਬਰ ਤੇ ਕਰ ਲਓਗੇ। ਸੋ ਆਓ ਬਾਈ ਨੂੰ ਮਿਲਦੇ ਹਾਂ ਦੋਸਤੋ ਤੇ ਇਹਦੇ ਬਾਰੇ ਕਰਦੇ ਹਾਂ ਗੱਲਬਾਤ, ਤੇ ਫਿਰ ਇਹ ਤੁਹਾਨੂੰ ਮੱਝ ਜਿਹੜੀ ਨਾਲ ਤੋਰ ਕੇ ਵੀ ਦਿਖਾ ਦਿਆਂਗੇ। ਥਣਾਂ ਦੀ ਜੇ ਗੱਲ ਕਰੀਏ, ਪਹਿਲਾਂ ਹੀ ਸ਼ੁਰੂ 'ਚ ਦੇਖ ਲਓ ਥਣਾਂ 'ਚ ਬਿੱਥੀ ਸੋਹਣੀ ਦਿੰਦੀ ਹੈ, ਹਜੇ ਕੋਈ ਪਸਮਾ ਨਹੀਂ ਕੀਤਾ ਮੱਝ। ਵੈਸੇ ਅਸੀਂ ਸੁਬਾਹ ਹੀ ਵੀਡੀਓ ਬਣਾ ਰਹੇ ਹਾਂ ਤੇ ਸੂਈ ਹੈ ਬਿਲਕੁਲ ਤਾਜ਼ੀ ਹੈ। ਆਓ ਇਨਫੋਰਮੇਸ਼ਨ ਬਾਈ ਤੋਂ ਲਈਏ ਪਹਿਲਾਂ, ਫਿਰ ਇਹਨੂੰ ਤੋਰਾਂਗੇ ਆਪਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ। ਬਾਈ ਜਗਦੀਪ ਸਿੰਘ।
ਜਗਦੀਪ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹੋ, ਘਰ ਦੀ ਆਪਣੇ ਜਾਂ ਖਰੀਦੀ ਸੀ ਆਪਾਂ?
ਹਾਂਜੀ। ਇਹ ਬਾਈ ਪਹਿਲੇ ਸੂਏ ਖਰੀਦੀ ਸੀਗੀ, ਹੁਣ ਤੀਜੇ ਸੂਏ ਆ।
ਠੀਕ ਹੈ, ਪਹਿਲਣ ਖਰੀਦੀ ਸੀ, ਸੂਆ ਤੀਜਾ।
ਹਾਂਜੀ।
ਇਹ ਜਿੱਦਾਂ ਗੁੱਜਰ ਭਾਈਚਾਰੇ ਕੋਲ ਮੱਝਾਂ ਹੁੰਦੀਆਂ ਉਸ ਤਰ੍ਹਾਂ ਦੀ ਜੀ ਲੱਗਦੀ ਹੈ ਇਹ। ਘਰੋਂ ਖਰੀਦੀ ਸੀ ਕਿਸੇ ਤੋਂ ਜਾਂ ਇਸ ਤਰ੍ਹਾਂ ਹੀ ਖਰੀਦੀ ਸੀ ਕਿਸੇ ਤੋਂ?
ਇਹਨੇ ਬਾਈ ਘਰੋਂ ਖਰੀਦੀ ਸੀ, ਫਿਰੋਜ਼ਪੁਰ ਸਾਈਡ ਤੋਂ।
ਫਿਰੋਜ਼ਪੁਰ ਏਰੀਏ ਤੋਂ ਖਰੀਦੀ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਹੁਣ ਇਹ ਕਦੋਂ ਸੂਈ ਹੈ ਤੀਜਾ ਸੂਆ?
ਇਹ ਬਾਈ ਰਾਤ ਸੂਈ ਸੀਗੀ, ਬਾਰਾਂ ਕੁ ਦਾ ਟਾਈਮ ਹੋਊਗਾ।
ਠੀਕ ਹੈ, ਰਾਤ ਬਾਰਾਂ ਕੁ ਵਜੇ।
ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਕੱਟੀ ਹੈ ਬਾਈ, ਡੈ ਡਾਇਮੰਡ ਦੀ ਹੈ, ਹਰੀਕੇ।
ਇਹ ਕਿਹੜੇ ਬੁੱਲ ਦੀ ਹੈ? ਡਾਇਮੰਡ ਜਿਹੜਾ ਹਰੀਕੇ ਪੱਤਨ ਵਾਲਾ।
ਹਰੀਕੇ, ਹਾਂਜੀ।
ਠੀਕ ਹੈ। ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ? ਦੂਜਾ ਸੂਆ ਤੁਸੀਂ ਆ ਘਰੇ ਚੋਈ ਆ, ਦੂਜੇ ਸੂਏ 'ਚ ਕਿੰਨਾ ਕੁ ਦੁੱਧ ਦਿੱਤਾ?
ਬਾਈ ਚੌਦਾਂ ਕਿੱਲੋ ਦੁੱਧ।
ਚੌਦਾਂ ਕਿਲੋ ਦੁੱਧ ਸੀਗਾ।
ਹਾਂਜੀ।
ਅੱਛਾ, ਸੁਭਾਅ ਦੀ ਕਿਵੇਂ ਮੱਝ ਬਾਈ, ਕਿੰਨਾ ਕੁ ਟਾਈਮ ਤੋਂ?
ਹਾਂ ਬਾਈ, ਠੰਡੀ ਸੀਲ ਆ।
ਠੀਕ ਹੈ। ਰੇਟ ਇਹਦਾ ਕੀ ਰੱਖਦੇ ਹੋ ਬਾਈ?
ਰੇਟ ਬਾਈ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ।
ਦੋਸਤੋ, ਹਰੀਕੇ ਪੱਤਨ ਦੇ ਵਿੱਚ ਬਾਈ ਸੁਖਵਿੰਦਰ ਸਿੰਘ ਕੋਲ ਜਿਹੜਾ ਬੁੱਲ ਡਾਇਮੰਡ ਹੈ ਉਹਦੀ ਕੱਟੀ ਨੂੰ ਜਨਮ ਦਿੱਤਾ ਹੈ। ਫਿਰੋਜ਼ਪੁਰ ਏਰੀਏ ਚੋਂ ਖਰੀਦੀ ਹੈ ਮੱਝ ਜਿਹੜੀ, ਉਹ ਪੱਖ ਪੂਰਾ ਹੀ ਨੀਲੀ ਰਾਵੀ ਵਾਲਾ। ਜਿਹੜਾ ਵੀਰ ਖਰੀਦੂਗਾ ਧਿਆਨ 'ਚ ਰੱਖਿਓ, ਇਹਦੇ ਤੋਂ ਤੁਸੀਂ ਨੀਲੀ ਰਾਵੀ ਦੀ ਨਸਲ ਬਣਾ ਸਕਦੇ ਹੋ। ਪਤਲੀ ਚਮੜੀ ਦੀ ਮੱਝ ਹੈ, ਢਾਂਚਾ ਸੋਹਣਾ, ਦੁੱਧ ਚੌਦਾਂ ਕਿਲੋ ਬਾਈ ਦੱਸਦਾ ਪਿਛਲੇ ਸੂਏ ਚ ਹੋਇਆ। ਖੈਰ ਉਹ ਤੁਹਾਡੀ ਸੇਵਾ ਤੇ ਤੁਹਾਡੀ ਸਮਝ ਆ, ਤੁਸੀਂ ਕਿੰਨਾ ਚੋਲੋਗੇ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਸੋ ਦੋਸਤੋ, ਤੋਰ ਕੇ ਮੱਝ ਦਿਖਾ ਦਿੰਦੇ ਆ ਤੁਹਾਨੂੰ। ਥਣਾਂ 'ਚ ਬਿੱਥੀ ਤੁਸੀਂ ਦੇਖ ਲਈ ਆ। ਬਾਕੀ ਇਹ ਰਾਤ ਦੀ ਸੂਈ ਆ, ਇੱਕ ਵਾਰ ਜੋ ਸੂ ਕੇ ਹਟਦਾ ਪਸ਼ੂ ਹਵਾਨਾ ਇਹਦਾ ਬਹੁਤ ਜਾਂਦਾ ਹੁੰਦਾ ਜਦੋਂ ਬੌਲਾ ਚੋ ਦਈਏ ਜਾਂ ਬੱਚੇ ਨੂੰ ਪਿਆ ਦਈਏ। ਜਿਵੇਂ ਜਿਵੇਂ ਦੁੱਧ ਤੇ ਆਉਂਦੀ ਜਾਊ ਫੇਰ ਭਰ ਜਾਣਾ ਇਹਨੇ। ਸੋਹਣਾ ਢਾਂਚਾ ਦੋਸਤੋ, ਹਜੇ ਪੁੜੇ ਨਿਵੇਂ ਹੀ ਦਿਸਣਗੇ ਕਿਉਂਕਿ ਸੂਈ ਰਾਤ ਹੀ ਹੈ। ਇਹ ਸ਼ੋਰ ਆ ਵੀ ਫਿਰੋਜ਼ਪੁਰ ਏਰੀਆ ਚੋਂ ਆਈ ਹੈ ਤੇ ਚਰਾਂਦ ਦੇ ਵਿੱਚ ਜਿਵੇਂ ਮੱਝਾਂ ਚਰਦੀਆਂ ਹੁੰਦੀਆਂ ਉਸ ਤਰ੍ਹਾਂ ਦੀ ਮੱਝ ਹੈ। ਇਹਦੀ ਜਿਹੜਾ ਸਰੀਰ ਦੇ ਉੱਤੇ ਕਦੇ ਵੀ ਮੋਟਾ ਮਾਸ ਨਹੀਂ ਚੜੂਗਾ, ਮੈਨੂੰ ਇਹ ਲੱਗਦਾ ਦੇਖਣ ਤੋਂ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਰਹੇ ਹੋ, ਹਵਾਨਾ ਇਹਦਾ ਫੇਰ ਦੇਖ ਲਓ। ਇਹ ਤਾਜ਼ੀ ਸੂਈ ਵੀ ਮੱਝ ਆ ਦੋਸਤੋ। ਜਾਣ ਦਿਓ ਅੱਗੋਂ ਬਾਈ, ਫੇਰ ਮੋੜਿਓ ਜੀ। ਸੋ ਇਹ ਰੁੱਖ ਹੈ ਇਹਦੇ ਥਣ ਤੇ ਹਵਾਨੇ ਦਾ। ਲਿਆਓ ਬਾਈ ਵਾਪਸ। ਸੋ ਇੱਕ ਹੀ ਨਗ ਦੋਸਤੋ ਫਰੀਦਕੋਟ ਸ਼ਹਿਰ ਦੇ ਵਿੱਚੋਂ ਤੁਹਾਨੂੰ ਦਿਖਾਉਣਾ ਸੀ। ਗੱਭਣ ਦੀ ਵੀਡੀਓ ਬਾਈ ਨੇ ਬਣਾਈ ਹੋਈ ਹੈ ਜਿਹੜੀ ਮੈਨੂੰ ਭੇਜੀ ਸੀ, ਜਿਹਨੇ ਹਵਾਨਾ ਦੇਖਣਾ ਚੰਗੀ ਤਰ੍ਹਾਂ ਤਾਂ ਤੁਹਾਨੂੰ ਉਸ ਤਰੀਕੇ ਨਾਲ ਤੁਸੀਂ ਉਸ ਵੀਡੀਓ 'ਚੋਂ ਵੀ ਦੇਖ ਸਕਦੇ ਹੋ ਵੀ ਇਹ ਕਿੰਨੀ ਕੁ ਤਿਆਰੀ ਕਰਕੇ ਸੂਈ ਹੈ। ਸੋ ਇਹ ਮੱਝ ਵਿਕਰੀ ਵਾਲੀ ਹੈ ਤੇ ਰੇਟ ਇਹਦਾ ਰੱਖਿਆ ਇੱਕ ਲੱਖ ਪੈਂਤੀ ਹਜ਼ਾਰ ਰੁਪਏ, ਮੌਕੇ ਤੇ ਮਾਨਤਾਨ ਹੋ ਜਾਊਗਾ। ਕੱਟੀ ਡਾਇਮੰਡ ਬੁੱਲ ਦੀ ਹੈ ਦੋਸਤੋ, ਪਿਛਲੇ ਪੈਰ ਜਿਹੜੇ ਉਹ ਨੀਲੀ ਰਾਵੀ ਵਾਲੇ ਹੈ, ਅੱਖ ਵੀ ਕੱਟੀ ਦੀ ਸੋਹਣੀ ਹੈ। ਬਾਕੀ ਮੱਝ ਦੀਆਂ ਅੱਖਾਂ 'ਚ ਵੀ ਜਵਾਬ ਹੈਗਾ। ਸੋ ਅੱਜ ਦੀ ਵੀਡੀਓ ਫਿਲਹਾਲ ਇਸ ਮੱਝ ਦੀ ਸੀ। ਧੰਨਵਾਦ।